ਨਹੀਂ, ਡੋਡੀ ਨਹੀਂ, ਤੂੰ ਕਹ ਮਾਮੂ ਨੇ ਡੋਡੇ ਖਾਦੇ ਇੰਨੀ ਚਾਹ ਪਾਤੀ।
ਕੀ ਖਾਧੇ?
ਡੋਡੇ।
ਡੋਡੇ।
ਆਹੋ, ਤੂੰ ਕਹ ਮਾਮੂ ਨੇ ਡੋਡੇ ਖਾਦੇ ਇੰਨੀ ਚਾਹ ਦੇ ਦਿੱਤੀ। ਕਹਿੰਦੀ ਡੋਡੀ ਹੈ।
ਕਹਿੰਦੀ ਮੈਂ ਬਹਿ ਜਾਣੀ।
ਤੈਨੂੰ ਕਹਿੰਦੀ?
ਹਾਂ।
ਨਹੀਂ, ਤੂੰ ਪਹਿਲਾਂ ਪੁੱਛ, ਤੂੰ ਕਹ ਇੰਨੀ ਚਾਹ ਦੇਤੀ ਮਾਮੂ ਨੇ ਡੋਡੇ ਖਾਦੇ ਆ।
ਇੰਨੀ ਚਾਹ ਦਿੱਤੀ ਮਾਮੂ ਡੋਲੇ ਖਾਦੇ ਆ।
ਡੋਲੇ ਨਹੀਂ, ਡੋਡੇ।
ਡੋਡੇ ਖਾਦੇ ਮਾਮੂ ਨੇ।
ਇੰਨੀ ਚਾਹ ਦੇਤੀ ਤੂੰ ਕਹ।
ਕਹਿੰਦੀ ਡੋਡੇ ਖਾਦੇ ਆ।
ਆ ਲੈ ਲਾ, ਮੰਮੀ ਤੈਨੂੰ ਕੀ ਕਹਿੰਦੀ ਆ? ਕਹਿੰਦੀ ਗੰਦ ਮੰਦ। ਮੈਨੂੰ ਤਾਂ ਤੂੰ ਸੋਹਣੀ ਲੱਗਦੀ ਸੁਖਨੀ ਮੇਕਅਪ ਕਰਕੇ।
ਦਿਖਾਈ ਕਿੰਨਾ ਦੀ ਲੱਗਦੀ।
ਲੈ ਤਾਂ ਦੇ ਤਾਂ ਕੈਮਰੇ 'ਚ। Looking nice, looking gorgeous.
ਕਹਿੰਦੀ ਤੂੰ ਗੰਦ ਬੰਦ ਲਾ ਕੇ ਬਹਿ ਜਾਂਦੀ।
ਹਾਂ, ਇਹਨੂੰ ਕੀ ਪਤਾ, ਬੁੱਢੀ ਹੋ ਗਈ ਆ, ਉਹਨੂੰ ਕੀ ਪਤਾ ਹਨਾ।
ਹਾਂ।
ਕੀ ਹੋ ਗਈ?
ਬੁੱਢੀ।
ਬੁੱਢੀ ਹੋ ਗਈ ਹੈ ਨਾ, ਉਹਨੂੰ ਕੀ ਪਤਾ।
ਆ ਰੇ ਮੇਰੇ ਬਾਲ ਕੁੰਗੜੇ।
ਕੁੰਗੜੇ, ਹਾਂ, ਨਾਈਸ ਵਾਲ ਆ ਸੁਖਨੀ ਸਾਡੀ ਦੇ, ਨਾਈਸ।
ਤੇਰੇ ਕਿੰਦਾ ਦੇ?
ਮੇਰੇ ਨਾਲੋਂ ਤੇਰੇ ਸੋਹਣੇ ਆ।
ਤੂੰ ਤੇਰੇ ਵਾਲ ਵੀ ਕੇ।
ਹਾਂ, ਤੇਰੇ ਵਾਲ ਜ਼ਿਆਦਾ ਸੋਹਣੇ ਆ। ਵਾਹ।
ਕੈਟ।
ਚੱਲ ਹੁਣ ਮੇਰੇ ਪਰੇ ਹੋ ਮੇਰੇ ਪੁੱਤ, ਮੈਂ ਚਾਹ ਪੀ ਲਵਾਂ।
ਵੀਰੇ ਨੂੰ ਚਾਹ ਦੇ ਪਾਉਣੀ।
ਉਹਨੇ ਆਪ ਹੀ ਲੈ ਲੈਣੀ। ਪਰੇ ਹੋ ਮੇਰੇ ਬੁੱਗਾ, ਉੱਠ ਚਾਹ ਪੀਏ। ਮੈਂ ਕਈ ਪਤਾ ਨਹੀਂ ਕਿੱਦਾਂ ਤੱਤੀ ਜਿਹੀ ਪੀ ਲੈਂਦੇ ਆ ਰਿੱਝਦੀ ਰਿੱਝਦੀ, ਮੇਰੇ ਕੋਲ ਨਹੀਂ ਪੀ ਹੁੰਦੀ। ਮੈਂ ਤਾਂ ਐਨ ਜਦੋਂ ਕੋਸੀ ਜਿਹੀ ਹੋ ਜਾਂਦੀ ਨਾ, ਨਾ ਬਾਹਲੀ ਠੰਡੀ ਨਾ ਬਾਹਲੀ ਗਰਮ, ਨਾਰਮਲ ਜਿਹੀ, ਜਿੱਦਾਂ ਇੱਕੋ ਸਾਹ 'ਚ ਡੀਕ ਲਾ ਕੇ ਜਿੱਦਾਂ ਗਲਾਸ ਨਹੀਂ ਪੀਜੀਦਾ, ਮੈਂ ਉੱਦਾਂ ਪੀਂਦਾ ਚਾਹ। ਰਾਜਵੀਰ ਪੂਰੀ ਤੱਤੀ ਤੱਤੀ ਚਾਹ ਪੀ ਜਾਂਦੀ, ਪੂਰਾ ਕੱਪ ਤੱਤਾ। ਹਾਂ, ਉਹਨੇ ਮੇਰੀ ਵੀ ਚੱਕ ਕੇ ਪੀ ਜਾਣੀ।
ਨਾ ਦਿਆ ਕਰ, ਨਾ ਦਿਖਾਇਆ ਕਰ ਵੀਡੀਓ 'ਚ।
ਵੀਡੀਓ 'ਚ ਨਹੀਂ, ਜਦ ਇੱਥੇ ਇੰਡੀਆ ਨਹੀਂ ਆਈ ਸੀ ਉਦੋਂ ਪੀ ਜਾਂਦੀ ਇਹ ਤੱਤੀ ਚਾਹ, ਤੱਤੀ ਰਿੱਝਦੀ।
ਹਾਂ। ਹਾਂ। ਹਾਂ, ਸਾਰੀ।
ਹਾਂ, ਮੈਂ ਠੰਡੀ ਕਰਕੇ ਪੀਂਦਾ, ਤੈਨੂੰ ਪਤਾ ਅੱਧਾ ਘੰਟਾ ਪਈ ਰਹਿੰਦੀ ਹੈ, ਫੇਰ ਬਾਅਦ 'ਚ ਪੀਂਦਾ। ਉਹ ਇੱਦਾਂ ਹੀ ਪੀ ਜਾਂਦੀ ਹੈ।
ਪਹਿਲਾਂ ਉਹ ਉੱਤੇ ਗਏ।
ਕਈ ਘੁੱਟ ਭਰ ਭਰ ਕੇ ਪੀਂਦੇ ਚਾਹ ਯਾਰ, ਮੈਨੂੰ ਸਵਾਦ ਆਉਂਦਾ ਇੱਕੋ ਵਾਰੀ ਸਾਰੀ ਅੰਦਰ। ਮੈਨੂੰ ਨਹੀਂ ਇੱਦਾਂ ਹੌਲੀ ਹੌਲੀ ਸੂਟੇ ਜਿਹੇ ਮਾਰ ਕੇ, ਉਹ ਚੀਜ਼ ਮੈਨੂੰ ਨਹੀਂ ਵਧੀਆ ਲੱਗਦੀ, ਭੈੜਾ ਜਿਹਾ ਲੱਗਦਾ ਮੈਨੂੰ ਤਾਂ। ਢੋਲ ਵੱਜਦਾ ਸੀ, ਡਾਂਸ ਕਰਦੇ ਸੀ ਕਰ ਲਾ।
ਤੂੰ ਗੱਲ ਆ।
ਹੈਂ, ਵਜਾ ਲਵਾਂ ਮਾੜਾ ਜਿਹਾ?
ਵਜਾਓ ਵਜਾਓ, ਮੈਂ ਤੇਰੇ ਕਰਕੇ ਬੈਠਾ।
ਹਾਂਜੀ, ਆਉਂਦਾ ਹੀ ਆਉਂਦਾ ਹੁੰਦਾ, ਮਹੀਨੇ ਬਾਅਦ ਆਉਂਦੇ ਹੁੰਦੇ।
ਕਾਕੇ ਦੀ ਵਧਾਈ ਦੇਣ ਆਇਆ ਮੈਂ।
ਅੱਛਾ। ਕਿਹੜੀ ਛਿੰਝ ਤੇ ਵਜਾਉਂਦੇ ਹੁੰਦੇ, ਉਹ ਆ ਹੁੰਦੀ।
ਇੱਧਰ ਰੱਖ ਕੈਮਰਾ, ਥੱਲੇ ਥੱਲੇ ਏਦਾਂ।
ਕੀ?
ਹਾਂ, ਸਹੀ ਵੱਜਦਾ। ਖੜ ਕੇ ਪਾ ਕੇ ਬੜਾ
ਫੜ ਕੇ ਲਾ। ਜਰਾ ਮੈਂ ਸੱਜੇ ਹੱਥ ਹੁੰਦਾ।
ਮੇਰਾ ਹੱਥ ਆ ਨਾ,
ਹੱਥ ਚੱਲਦਾ ਇੱਧਰ ਲੈਣ ਨਾਲ।
ਇੱਧਰ ਨੂੰ ਕਰ ਕੈਮਰਾ, ਇੱਥੇ ਆ ਨਾਲ।
ਸ਼ਾਮੇ ਖੜ ਜਾਣਾ।
ਹਾਂ, ਮੂੰਹ ਆਉਂਦਾ ਮੇਰਾ ਕੈਮਰੇ ਦਾ?
ਆਂਦਾ।
ਹੱਥ ਚੱਕ ਇੱਧਰ, ਆ ਉਂਗਲ ਇੱਧਰ ਕਰ, ਇੱਧਰ ਹੱਥ। ਹਾਂ, ਇੱਧਰ। ਹੁਣ ਬੰਦੀ ਸਹੀ ਜੇ।
ਆਂਦੀ। ਬਸ ਫੜਾ ਬੜਾ ਫੋਨ।
ਹੈਂ, ਇਹ ਗੱਲ ਆ, ਪਸ਼ੂ ਇਹਨਾਂ ਨੂੰ ਕਿਹੜਾ ਬਹਿਣਾ ਹੁੰਦਾ,
ਹੁਣ ਮੇਰੇ ਹੱਥ ਥੱਕ ਗਿਆ ਆਪਣਾ ਫੋਨ।
ਬੱਲੇ ਬੱਲੇ ਬੱਲੇ।
ਜੱਫੀ ਪਾਉਣੀ ਆ। ਸਕੂਲੇ ਜਾਂਦੀ ਸਾਡੀ ਸਿਖਾਉਣੀ ਅੱਜ, ਤੈਨੂੰ ਮੈਂ ਲੈਣ ਆਉਂਗਾ ਅੱਜ,
ਰੋਜ਼ ਜਾਂਦੀ ਆ ਸਕੂਲੇ, ਅੱਜ ਕਿਹੜਾ ਚੱਲੀ ਪਹਿਲੇ ਦਿਨ।
ਤੈਨੂੰ ਮੈਂ ਲੈਣ ਆਉਂਗਾ।
ਅੱਛਾ।
ਆਮਨੇ ਕਿਤੇ ਜਾਣਾ ਹੁਣ?
ਹੂੰ,
ਤੁਹਾਡੇ ਹੋ ਗਈ।
ਠੰਡ ਹੋ ਗਈ ਕਹਿੰਦੇ ਸਾਡੇ। ਲਓ ਜੀ, ਮਾਂ ਧੀਆਂ ਚੱਲੀਆਂ ਸਕੂਲੇ, ਮਾਂ ਧੀਆਂ ਚੱਲੀਆਂ ਸਕੂਲੇ। ਕਿੱਦਾਂ ਪਤਾ ਲੱਗਦਾ ਕਿੰਨਾ ਹੋਇਆ?
हाँ जी,
ਕਿੱਦਾਂ ਪਤਾ ਲੱਗਦਾ?
वेट करूँगा तुम्हारे सामने।
ਅੱਛਾ, ਭਾਰ। ਭਾਂਡੇ ਹੁਣ ਕਿੰਨੇ ਨੂੰ ਹੋ ਗਏ ਆ ਪਤੀਲੇ ਜੇ?
कौन सा पतीला? 650 का है ये।
600। ਓਕੇ।
ये 300 का है जी।
ਆ ਫਰਾਈ ਵੀ ਆ? ਫਰਾਈ ਵੀ।
रेड वाला 450 का।
ਹਾਂ, ਓਕੇ। ਮਹਿੰਗਾ ਹੋ ਜਾਂਦਾ ਹੈਗਾ ਦੁਕਾਨ।
ठीक है, ये हर एक चीज़ की आप जानते हैं, हर एक चीज़ महंगाई होती जा रही है दिन पे दिन।
ਕਿੰਨਾ ਹੋ ਗਿਆ?
2 किलो।
2 ਕਿਲੋ।
हाँ जी।
ਕਿੰਨੇ ਪੈਸੇ 2 ਕਿਲੋ ਦੇ?
30।
30 ਰੁਪਏ।
हाँ जी, ये तो तीन हैगा ना। <laughs>
ਓਕੇ, ਚੱਲ ਕੋਈ ਨਹੀਂ, ਟੌਫੀਆਂ ਆ ਜੂਗੀਆਂ 30 ਰੁਪਏ ਦੀ।
कब क्या कब आ गए? कब आ गए? बाहर से कब आ गए?
ਬਸ ਮੈਨੂੰ ਤਾਂ ਵਾਹਵਾ ਟਾਈਮ ਹੋ ਗਿਆ, ਦੋ ਵਾਹਵਾ ਟਾਈਮ ਹੋ ਗਿਆ।
बहुत टाइम हो गया। अच्छा,
अब नहीं जाना, अब इधर ही रहना।
इधर ही है ना।
जाएंगे उधर, वैसे जाएंगे।
अच्छा, काम करने को नहीं जाएंगे?
हाँ, काम भी कर लेंगे, कोई नहीं, जब बनेगा।
वो ठीक है।
<laughs>
काम ठीक है।
ओके, thank you. ਚਾय ਚੂਹ ਤਾਂ ਨਹੀਂ ਪੀਣੀ?
नहीं महाराज, आपकी चाय पीते।
ਓਕੇ, ਚੱਲ ਕੰਮ ਨਿਬੜ ਗਿਆ, ਹੁਣ ਘੜੀ ਕਰਦੇ ਆ ਰੈਸਟ ਗਾਇਸ, ਕਰਦੇ ਆ ਬਲੌਗ ਕੰਟੀਨਿਊ। ਆ ਯਾਰ ਮੈਨੂੰ ਬੜਾ ਦੁੱਖ ਹੋਇਆ, ਇਹਨੇ ਪੱਟ ਦਾ ਬੇਵਕੂਫੀ ਜੀ ਜਨਾਨੀ ਨੇ। ਆਹ ਦੇਖੋ, ਉਹੀ ਗੱਲ ਆ ਵੀ ਡੰਗਰਾਂ ਦੇ ਡੰਗਰ ਹੀ ਰਹਿਣਾ ਇਹਨਾਂ ਨੇ, ਗੰਦ 'ਚ ਹੀ ਰਹਿਣਗੇ ਜੀ ਉਹ। ਹਾਂ, ਹੁਣ ਨਹੀਂ ਮੈਂ ਕਰਨਾ ਕੁਛ ਵੀ, ਹੁਣ ਇੱਦਾਂ ਹੀ ਰਹਿੰਦਾ। ਆਂਟੀ ਕਿੱਧਰੋਂ ਆਈ ਆ?
ਹਾਂ, ਸ਼ਾਮੋਂ ਆਈ।
ਹੁਣ ਮੈਂ ਤੈਨੂੰ ਪੁੱਛਦੀ, ਮੈਂ ਕਿਹਾ ਪੁੱਤ ਸ਼ਾਮ ਨੂੰ ਆਉਣਾ ਕਹਿੰਦਾ।
ਫੇਰ ਤਾਂ ਬੜਾ ਕੈਸ਼ ਕੁਸ਼ ਲੈ ਕੇ ਆਈ ਹੋਣੀ ਅੱਜ।
ਕਿੱਥੋਂ? ਹਜੇ ਪੈਨਸ਼ਨ ਮਿਲੀ ਨਹੀਂ।
ਇਹਦੀ ਬਣਾ ਵੀਡੀਓ, ਕਹਿੰਦੇ ਉਹ ਦੇਖੀ ਨੀ ਕਦੀ ਕਾਕੇ ਦੇ ਘਰ ਵਾਲੀ।
ਆ
ਕੌਣ ਕਹਿੰਦਾ?
ਬਾਹਰੋਂ ਮੈਨੂੰ ਕਿਸੇ ਨੇ ਕਿਹਾ ਸੀ, ਕਹਿੰਦੇ ਕਾਕੇ ਦੇ ਘਰ ਵਾਲੀ ਨੀ ਕਦੀ ਦੇਖੀ, ਹੁਣ ਆਉਂਦੀ ਨੀ। ਮੈਂ ਕਿਹਾ ਆਉਂਦੀ ਹੁੰਦੀ ਆ।
ਆਉਂਦੀ ਹੁੰਦੀ ਆ, ਧੁੱਪ ਬਹੁਤ ਹੁੰਦੀ ਆ ਅੜੀਏ। ਮਨੀ ਨੂੰ ਪੁੱਛ ਲੈਣੀ ਹੁੰਦੀ ਹਾਲ ਚਾਲ।
ਹਾਂ, ਉਹ ਫੇਰ ਆਂਟੀ ਦੀ ਸਕਿਨ ਥੋੜੀ ਜਿਹੀ ਉਹ ਹੋ ਜਾਂਦੀ ਹੈ ਡੱਲ, ਤਾਂ ਕਰਕੇ ਸਕਿਨ ਦਾ ਧਿਆਨ ਰੱਖਦੀ ਆ।
ਹਾਂ ਹਾਂ,
ਹਾਂ,
ਉੱਥੋਂ ਲਿਆਉਣੀ ਸੀ ਫੋੜੇ ਦੀ ਦਵਾਈ ਸਕੈਨ ਵਾਲੇ ਤੋਂ।
ਆਹ ਤਾਂ ਲਿਆਂਦੀ।
ਨਹੀਂ, ਆਦਮਪੁਰੋਂ।
ਹਾਂ, ਉੱਥੋਂ ਨਹੀਂ ਲਿਆ।
ਗੁੰਮ ਹੋਇਆ ਗੁੰਮ?
ਹਾਂ ਤੇ ਭਰਾਵਾ ਖਾਜ ਕੀਤੀ, ਖਾਜ ਕਰਕੇ ਤਾਂ
ਇਹਦੇ ਉਹ ਸ਼ੂਗਰ ਨਾਲ ਮਨੀ ਹੋ ਜਾਂਦਾ।
ਨਹੀਂ ਤਾਂ ਪੋਲੀਡੈਕਸ ਦਾ ਕੈਪਸੂਲ
ਉਹ ਜ਼ਖਮ ਜਿਹਾ ਹੋ ਗਿਆ।
ਨਹੀਂ ਨਹੀਂ, ਇਹਨੂੰ ਨੀ, ਉਹਨੂੰ ਨੀ ਸਹੀ ਬੈਠਣਾ ਮਨੀ, ਸ਼ੂਗਰ ਆ
ਲੈ ਲਾ, ਉਹਨਾਂ ਸੁੱਕ ਜਾਣਾ।
ਨਹੀਂ, ਮੈਨੂੰ ਨਹੀਂ ਨਾ, ਮੈਨੂੰ ਤੇਜ਼ ਦਵਾਈ ਠੀਕ ਨਹੀਂ ਪੁੱਤ, ਸ਼ੂਗਰ ਕਰਕੇ ਨਾ ਮੈਨੂੰ ਤੇ ਸ਼ਾਮ ਨੂੰ
ਇਹਨੂੰ। ਮੈਂ ਉੱਥੋਂ ਕਿਹਾ ਲਿਆ ਕਰ, ਪੂਰਨ ਦਿਓ ਲਿਆਇਆ ਕਰ। ਮੈਂ
ਸੈਰ ਕਰਿਆ ਕਰ
ਜਾਂਦਾ।
ਜਦੋਂ ਹਟ ਗਿਆ ਸੀ ਉਹ ਜਿਹੜਾ ਲਿਆਈ ਸੀ ਉੱਥੋਂ ਦਵਾਈ।
ਜਿਆਦਾ ਸੈਰ।
ਹੋਰ ਖਾਜ ਹਟ ਗਏ ਮੇਰੇ, ਪੈਸੇ ਤਾਂ ਜ਼ਰੂਰ ਲੱਗ ਗਏ ਪਰ ਲੱਗੇ ਭੁੱਲ
ਹਾਂ ਬਸ। ਪੈ
ਹਾਂ, ਉਹ ਸਕਿਨ ਵਾਲਾ ਡਾਕਟਰ ਆ।
ਗਏ। ਮੈਂ ਤਾਂ ਹੀ ਤੈਨੂੰ ਕਹਿੰਦੀ, ਮੈਂ ਕਿਹਾ ਭੈਣ ਜੀ ਮੇਰੇ ਖਾਜ ਹੁਣ ਨਹੀਂ ਹਟਦੀ, ਇੱਥੇ ਚੀਜ਼
ਤੁਸੀਂ ਪਤਾ
ਇਹ
ਦੇਈ ਆ ਦੋ।
ਜਾਂ ਉੱਥੇ ਨਾ ਆਇਆ ਇੱਕ ਵਾਰੀ ਕਰਤਾਰਪੁਰ।
ਬਹੁਤ ਮਨੀ ਜਰਾ ਨਹੀਂ, ਹੁਣ ਸਹੀ ਆ।
ਨਹੀਂ, ਠੀਕ ਆ ਹੁਣ।
ਠੀਕ ਆ ਹੁਣ?
ਇਹ
ਆਹੋ ਸਹੀ।
ਹਾਂ, ਉਹਨੇ ਫਿਰ ਮੈਨੂੰ ਦਵਾਈ ਵੀ ਦਿੱਤੀ, ਫੇਰ ਲਾਉਣ ਨੂੰ ਵੀ
ਕਰਦੀ ਰਹਿੰਦੀ, ਮੈਂ ਕਿਹਾ ਤੂੰ ਹਾਂ ਕੀ ਕਰਦੀ ਰਹਿੰਦੀ ਆ?
ਕੱਪੜੇ ਵੀ ਹੈ ਨਾ ਜਿਹੜੇ ਖਾਜ ਜਦੋਂ ਪਾਉਂਦੀ ਸੀ, ਉਹ ਡੈਟੋਲ ਨਾਲ ਧੋ ਦੀ ਜਾਂ ਸਾਰੇ ਜਿਹੜੇ ਪਏ ਹੁੰਦੇ ਇੱਕ ਵਾਰੀ।
ਉਹ ਛੱਡ ਆਂਦੀ ਸੀ ਮੈਂ। ਹਾਂ, ਤਾਂ
ਹਾਂ,
ਨਹੀਂ, ਇਹ ਤਾਂ ਛੱਡਣ ਦੀ ਵੀ ਲੋੜ ਨਹੀਂ ਨਾ। ਉਹ 50 ਰੁਪਏ ਦੀ ਸ਼ੀਸ਼ੀ ਉਹਨੇ ਜੋੜ ਲਿਆ ਕਰਾ, ਫਿਰ ਉਹ ਕੱਪੜਿਆਂ ਨੂੰ ਪਾ ਲਿਆ ਚਮਚਾ ਬਸ।
ਹਾਂ, ਤਾਂ ਉਹਨੇ ਫੇਰ ਉਹ ਵੀ ਦਿੱਤਾ
ਉਹਨਾਂ 50 ਕਿੰਨੇ
ਆਉਣਾ ਹੈ ਸ਼ਾਮ ਉਦੋਂ ਦੇ ਆਉਣਾ ਹੈ, ਆਉਣਾ ਹੈ।
ਸੀ ਨਾ ਮੈਨੂੰ ਲਾਉਣ ਨੂੰ ਸਰੀਰ ਨੂੰ। ਹੈ, ਹੁਣੇ ਹੀ ਆਈ ਪੁੱਤ ਹਜੇ ਤਾਂ।
ਓਕੇ ਓਕੇ, ਚੱਲ ਅਸੀਂ ਲੈ ਆਈਏ ਸੁਖਨੀ ਨੂੰ।
ਜਰਾਸੀਮ ਹੁੰਦੇ ਆ, ਉਹ ਫਿਰ ਉੱਡ ਜਾਂਦੇ ਹੁੰਦੇ।
ਚੰਗਾ ਚੰਗਾ, ਮੈਂ ਵੀ ਸ਼ਾਮੇ ਖੜੀ ਹੋ ਗਈ ਜਰਾ।
ਓਕੇ, ਬਹਿ ਲਾ ਬਹਿ ਲਾ। ਆ ਦੇਖੋ ਹਨੇਰੀ ਦੇ ਨਾਲ ਏਦਾਂ ਲੱਗਦਾ ਜਿੱਦਾਂ ਪੱਧਰ ਖੇਤ ਹੁੰਦਾ, ਝੋਨਾ ਆ ਆਹ ਗਾਇਸ। ਰੱਬ ਵੀ ਮੈਂ ਦੇਖਿਆ ਉਦੋਂ ਜਦੋਂ ਫਸਲ ਜੱਟ ਦੀ ਪੱਕਦੀ ਆ, ਉਦੋਂ ਮੀਂਹ ਨੇ ਅੱਗ ਮਾਰਦੀ ਵੀ ਦੇਖ ਲਓ ਐਨ ਲੰਮੀ ਪਾਤੀ। ਬਹੁਤ ਨੁਕਸਾਨ ਹੋਇਆ ਹਨੇਰੀ ਦੇ ਨਾਲ।
ਜਾਂਦੇ ਪਏ ਸਕੂਲ ਨੂੰ।
ਆਂਟੀ ਕਹਿੰਦੀ ਮੈਂ ਤਾਂ ਫਸ ਗਈ ਸਕੂਲੇ ਲੱਗ ਕੇ, ਮੈਂ ਤਾਂ ਫਸ ਗਈ। ਆਏ ਸੁਖਨੀ ਆ ਗਏ ਆਏ
ਲੋ ਮੈਨੂੰ ਕੈਂਡੀ ਮਿਲੀ ਆ।
ਕੈਂਡੀ ਮਿਲੀ ਸਵੇਰੇ, ਮੰਮੀ ਕਹਿੰਦੀ ਰੋ ਪਈ। ਰੋਈ ਕਾਹਦੇ ਸੀ ਹੈਂ?
ਮੈਂ ਕਿਹਾ ਮਾਮੂ ਨਹੀਂ ਆਏ, ਮੈਂ ਛੱਡਾਂ ਨਾ।
ਅੱਛਾ ਚਲ ਮੈਂ ਆਇਆ ਕਰੂੰਗਾ, ਠੀਕ ਆ?
ਹਾਂ।
ਅੱਛਾ ਮੈਂ ਕੱਪੜੇ ਧੋਤੇ, ਸਾਰਾ ਕੰਮ ਕੀਤਾ, ਫੇਰ ਆਇਆ ਮੈਂ ਜਾ ਕੇ।
ਕਿਹੜਾ ਕੰਮ ਕੀਤਾ?
ਤੇਰੇ ਕੱਪੜੇ ਧੋ ਕੇ ਆਇਆ ਸਾਰੇ, ਸਾਰੇ ਕੱਪੜੇ ਤੇਰੇ ਹੁੰਦੇ ਆ।
ਮਾਮੂ ਕਹਿੰਦਾ ਤੇਰੇ ਸਾਰੇ।
ਕਹਿੰਦੀ ਮਾਮੂ ਆਇਆ, ਮੈਂ ਕਿਹਾ ਨਹੀਂ, ਮਾਮੂ ਕਹਿੰਦਾ ਤੁਰ ਕੇ ਆਓ ਅੱਜ, ਮੈਂ ਨਹੀਂ ਆਉਣਾ।
ਫੇਰ ਕਹਿੰਦੀ
ਜਦੋਂ ਤੇਰਾ ਉੱਥੋਂ ਮੂੰਹ ਦਿਸ ਪਿਆ ਦੌੜੀ ਆਈ।
ਮੰਮੀ ਚੱਲ।
ਚਲਿਏ, ਚੱਲ ਆ ਜਾ।
ਮੈਂ ਤਾਂ ਖਾਂਦਾ ਨਾ।
ਕਹਿੰਦੀ ਤੈਨੂੰ ਸਰਪ੍ਰਾਈਜ਼ ਦਊਂਗੀ। ਇਹ ਮੇਰੇ ਰੱਖਿਆ ਸੀ। ਚੱਲ ਮੈਂ ਠਹਿਰ ਕੇ ਖਾਊਂਗਾ। ਪਾਈ ਆ ਚੁੱਕ ਪਾਈ। ਹੋਰ ਸਕੂਲ ਵਾਲੇ ਦਿੰਦੇ ਹੈ ਇਹ ਤੈਨੂੰ?
ਅੱਜ ਕਿਸੇ ਦਾ ਬਰਥਡੇ ਸੀ।
ਹਾਂ, ਤੇਰੇ ਬਰਥਡੇ ਨੂੰ ਵੀ ਆਪਾਂ ਵੰਡ ਦਾਂਗੇ, ਠੀਕ ਹੈ?
ਹਾਂ।
Good morning guys.
ਵਿਆਹ ਦੀ ਮਾਮੂ ਦੀ ਕੀ ਵਾਲੀ।
ਆ ਦੇਖੋ ਟੀ-ਸ਼ਰਟ ਮੇਰੀ ਪਾਈ ਘੁੰਮਦੀ। ਇਹਦਾ ਸਵੇਰੇ ਗੋਹਾ ਸਿੱਟਣ ਲੱਗ ਜੀਦਾ। ਓ ਮਾਈ ਗॉड।
ਅੱਜ ਮਾਮੂ ਨੇ ਕਿਤੇ
ਚਲੋ ਹੁਣ ਬਸ ਨਹਾ ਲਈਏ, ਨਹਾ ਕੇ ਹੋਈਏ ਰੈਡੀ। ਤੁਹਾਨੂੰ ਪਤਾ ਹੀ ਆਪਾਂ ਕਿੱਥੇ ਜਾਣਾ। ਆਹ ਦੇਖੋ, ਕਹਿੰਦੇ
ਮਾਮਾ।
ਮੈਨੂੰ ਠੰਡ ਲੱਗਦੀ ਹੈ। ਸਿੱਟਣਾ ਹਜੇ ਗੋਹਾ। ਕਰਦੇ ਹਾਂ ਬਲੌਗ ਕੰਟੀਨਿਊ।
ਕੀ ਆ?
ਚਲੋ ਬਾਏ। ਮੇਰਾ ਪਜਾਮਾ ਪਾਟ ਗਿਆ ਗਾਇਸ, ਉਹੀ ਕੰਮ ਹੋ ਗਿਆ ਜਿਹੜਾ ਡਰ ਸੀ ਯਾਰ। ਟਚਕਿਆ ਟਚਕਿਆ। ਇਹ ਕਿਹੜਾ ਪਿੰਡ ਆ ਗਿਆ? ਖੇੜਾ। ਖੇੜਾ। ਲਓ ਗਾਇਸ ਦੇਖੋ। ਲਓ ਗਾਇਸ, ਇਸ ਟਾਈਮ ਅਸੀਂ ਪਹੁੰਚੇ ਹਾਂ। ਸਾਰੇ ਪਹਿਲਾਂ ਹੀ ਗਏ ਉਧਰ ਸੰਗਤਪੁਰ, ਸੰਸਾਰਪੁਰ, ਪਤਾ ਨੀ ਆਪਣੇ ਕੈਂਟ ਦੇ ਨਾਲ ਨਾਲ ਨਹੀਂ ਮਿਲਟਰੀ ਏਰੀਆ ਜਿਹੜਾ, ਉਧਰ ਗਏ। ਉੱਥੋਂ ਫਿਰ ਸਿੱਧਾ ਆ ਗਏ ਫਗਵਾੜੇ। ਫਗਵਾੜੇ ਹੁਣ ਇੱਕ ਜਗ੍ਹਾ ਦੇ ਦਿੱਤੇ, ਇੱਕ ਜਗ੍ਹਾ ਹੁਣ ਇੱਥੇ ਆਏ ਆਪਣੇ ਨਵਾਂ ਪਿੰਡ, ਭੈਣ ਮੇਰੀ ਦੇ ਸਹੁਰਿਆਂ ਦੇ ਇੱਥੇ ਫੜਾ ਕੇ ਇੱਥੋਂ ਹੁਣ ਬਸ ਫੇਰ ਆਪਾਂ ਚੱਲ ਜਾਣਾ ਬੰਗਿਆਂ ਵੱਲੋਂ। ਬੰਗਿਆਂ, ਦਸਾਂਝਾ, ਸ਼ੋਕਰਾਂ, ਪਰਾ, ਉਧਰੋਂ ਗਾਹ ਕੇ ਫੇਰ ਚੱਲ ਜਾਣਾ ਆਪਾਂ ਘਰ ਨੂੰ। ਯਾਨੀ ਕਿ ਡਿੱਗੀ ਵੀ ਭਰੀ ਹੋਆ ਤੇ ਆ ਵੀ ਸੀਟਾਂ ਸੂਟਾਂ ਦੇ ਸਾਰੇ ਪਏ ਹੋਏ ਸਮਾਨ ਆ। ਤੇ ਮਾਮਾ ਗਿਆ, ਉਹ ਗੁਰੂ ਘਰੇ ਗਈਆਂ ਸੀ ਬੁੜੀਆਂ, ਉਹ ਮਾਮੇ ਨੂੰ ਮੈਂ ਕਿਹਾ ਜੇ ਬੁਲਾ ਲਿਓ ਤੇ ਉਹਨਾਂ ਨੂੰ ਫੜਾ ਕੇ ਡੱਬਾ ਤੇ ਇੱਥੋਂ ਨਿਕਲ ਜਾਣਾ ਹੁਣ ਅਸੀਂ ਬਸ। ਇੱਕ ਭੁੱਖ ਬਹੁਤ ਲੱਗੀ ਆ, ਮੈਂ ਰੋਟੀ ਨਹੀਂ ਖਾ ਕੇ ਆਇਆ ਯਾਰ। ਹੁਣ ਜਿੱਥੇ ਜਾਓ ਪਹਿਲਾਂ ਅਗਲਾ ਕੋਕ, ਫਿਰ ਉੱਪਰ ਦੀ ਚਾਹ, ਕੋਕ ਉੱਪਰ ਦੀ ਚਾਹ। ਮੈਂ ਕਿਹਾ ਹੁਣ ਕਿਤੇ ਨਹੀਂ ਕੁਛ ਖਾਣਾ ਹੈਗਾ, ਰੋਟੀ ਖਾਵਾਂਗੇ ਕਿਤੇ ਰਾਹ 'ਚ ਰੁਕ ਕੇ, ਜਾਂ ਜਿੱਥੇ ਗਏ ਹੋਏ ਉਹਨਾਂ ਨੇ ਪੁੱਛ ਲਿਆ ਉੱਥੇ ਖਾ ਲਾਂਗੇ। ਸਾਧਾਂ ਨੂੰ ਕੀ ਸਵਾਦਾਂ ਨਾ ਗਾਇਸ, ਬਣੇ ਰਹੋ ਬਲੌਗ ਨਾਲ। ਪਾਣੀ ਮਾਰ ਕੇ ਮਾੜਾ ਇੱਕ ਵਾਰੀ ਦੇਖ ਲੈ ਹਵਾ ਨਿਕਲਦੀ ਤਾਂ ਨਹੀਂ ਹੈ।
ਇਹ ਪਿੰਡ ਹੈਗਾ ਰੁੜਕਾ ਗਰਾਇਆ ਕੰਨ ਢੇਸੀਆਂ। ਹਾਂ, ਕੰਨ ਢੇਸੀਆਂ। garry sandhu ਦੇ ਪਿੰਡਾਂ ਵੱਲ ਘੁੰਮਦਾ। ਇੱਥੋਂ ਜਾਣਾ ਸੀ ਪਾਸਲੇ, ਪਾਸਲੇ ਤੋਂ ਜਾਣਾ ਸੀ ਅਪਰਾ ਫਿਲੌਰ। ਆਹੋ, ਇੱਕ ਉਹਨਾਂ ਦਾ ਇੱਥੇ ਦੇ ਦਿਓ, ਆਪੇ ਫੜਾ ਦੇਣਾ ਇੱਥੇ। ਆ ਗਏ ਬਾਹਰ। ਸਹੀ, ਪੰਜੇ ਹੀ ਆ, ਪੰਜੇ ਹੀ ਆ। ਹਾਂ, 1, 2, 3, 4, 5, 6 ਆ।
ਫੇਰ ਅਗਲੇ।
ਇਹ ਵੀ ਉੱਪਰ ਰੱਖ ਕੇ ਪਤਾ ਲੱਗਣਾ। 1, 2, 3, 4, 5, 6 ਹੈ। ਦੋ ਕੱਢ ਲਾਂਗੇ ਨਹੀਂ ਤਾਂ ਵਿੱਚੋਂ।
ਪੰਜ,
ਹਾਂ, ਪੰਜ ਆ,
ਇੱਕ, ਦੋ,
ਪੰਜ ਹੈ।
ਚਾਰ, ਪੰਜ, ਛੇ, ਪੰਜ, 11, ਹਾਂ, ਛੇ।
ਆ ਗਏ ਅਸੀਂ ਪਿੰਡ ਪਾਸਲਾ।
ਉਹ ਉਹਦੇ ਜੀਠ ਦਾ ਘਰ ਸੋਹਣਾ ਬੜੀ ਦਾ, ਉਹ ਬੜੀ ਦਾ।
ਉਹ ਸਾਹਮਣੇ। ਅੱਛਾ,
ਉਹ ਪਰੇ
ਤਲਵਣਾ ਜਿਹੜਾ ਤੱਲਣਾ ਹੋਰ ਪੈ ਜਾਂਦਾ, ਇਹ ਤਲ ਬਣਿਆ ਨਾ, ਤੱਲਣ ਆਪਣੇ ਲਾਗੇ ਪੈ ਜਾਂਦਾ ਤੱਲਣ।
ਹਾਂ, ਉਹ ਬੈਠਾ ਹੈ।
ਮੋਰੋ ਵਾਲੀ ਗਾਇਸ।
ਪ੍ਰੋਗਰਾਮ ਤੋਂ ਵੜ ਗਿਆ ਆ ਗਏ। ਧੰਨਵਾਦ ਭਰਾਵੋ, ਪਰਦੇ ਖੋਲਤੇ ਸਾਡੇ ਲਈ, ਸ਼ੁਕਰੀਆ। ਜਿਹੜੇ ਬਾਹਰ ਹੁਣ ਨਵੇਂ ਆਉਣਗੇ ਉਹ ਵਾਪਸ ਜਾਣਗੇ ਨਾ ਮਾਮਾ, ਆਪਣੇ ਤਾਂ ਫੇਰ ਵੀ ਖੁੱਲ ਗਿਆ।
ਸੱਤ ਅੱਠ ਪਿੰਡ ਨਿਕਲ ਗਏ।
ਇੱਕ ਉਧਰ ਦੀ ਆਉਂਦੇ ਜੇ ਗੜ੍ਹ ਸ਼ੰਕਰ ਦੀ ਆਉਂਦੇ, ਬਹੁਤ ਬਾਲ ਪੈਣਾ ਸੀ, ਉਹ ਪੁੱਛ ਪੁੱਛ ਕੇ ਇੱਧਰ ਦੀ ਆਏ ਵਿੱਚ ਮੋੜ ਵਾਲੀ ਚ।
ਇੱਕੋ ਇੱਕੋ ਮੋਰਾਲ ਸੀ ਇਹ ਸੜਕ।
ਸ਼ਾਦੀ ਲੱਗਦੀ ਮਾਮਾ ਇੱਥੇ ਕਿਤੇ। ਚਲੋ ਚੱਲੀਏ।
ਫੋਨ ਮਾਰਦੇ ਆ ਮੋਰੇ। ਨਾ ਫਸੇ ਨਾਲ।
ਗਾਇਸ, ਹੁਣ ਆਇਆ ਆਪਣੇ ਸ਼ਹਿਰ ਈਵਨਿੰਗ 84 ਜਾਂ ਨੂਰਮਹਿਲ ਨਕੋਦਰ, ਨੂਰਮਹਿਲ ਨਕੋਦਰ ਤੇ ਇੱਧਰ ਜਲੰਧਰ, ਉਧਰ ਹੋ ਗਿਆ ਨੂਰਮਹਿਲ ਨਕੋਦਰ ਹੋ ਗਿਆ ਕਵਰ, ਫਿਲੌਰ, ਉਹ ਅਪਰਾ ਨਗਰ ਤੇ ਬੰਗਿਆਂ, ਨਵਾਂ ਸ਼ਹਿਰ, ਗੜ੍ਹਸ਼ੰਕਰ, ਸੈਲਾ, ਹੁਸ਼ਿਆਰਪੁਰ। ਹੁਣ ਆਏ ਆ। ਪੂਰਾ ਦੁਆਬਾ ਏਰੀਆ ਘੁੰਮ ਲਿਆ ਆਪਾਂ। ਤੇ ਹੁਣ laddu ਇੱਥੇ ਆਰਡਰ ਹੋਰ ਕੀਤੇ ਹੋਏ, ਮਾਮਾ ਕਹਿੰਦਾ ਅਸੀਂ ਤੇ ਉਹ ਪੁੱਛਣੇ ਆ ਤੇ ਹੁਣ ਚੱਲਦੇ ਆ। ਅੱਜ ਦਾ ਦਿਨ ਤਾਂ ਬਾਬੇ ਪੁੱਛੋ ਨਾ ਤੁਸੀਂ, ਢੁਕਣੇ ਦੁਖ ਰਹੇ ਆ ਮੇਰੇ ਗੱਡੀ ਚਲਾ ਚਲਾ ਕੇ ਨੀਚਿਓਂ, ਪੁੱਛੋ ਨਾ ਤੁਸੀਂ। ਹੁਣ ਮੈਨੂੰ ਇਦਾਂ ਬੈੱਡ ਤੇ ਸੌਂ ਜਾਣਾ, ਐ ਸੌਂ ਜਾਵਾਂ ਬਸ।
ਸਿਆਲਾਂ ਵਾਲੇ ਆਏ ਸਾਰੇ, ਹੁਣੇ ਪਾਉਣ ਲੱਗ ਪਏ, ਕਹਿੰਦੇ ਹੁਣੇ ਪਾ ਲੈਂਦੇ। ਠੰਡ ਵਾਲੇ ਆਏ ਪਤਾ।
ਮਾਮਾ ਕਬਲੀ ਫਾ ਕੇ ਦੇਖ ਰਹਾ ਮੈਂ।
ਉੱਥੇ ਪਾ ਲਈ ਫੇਰ, ਚੱਕ ਤਾਂ ਲੈਣ ਦੇ ਮੈਨੂੰ ਪਹਿਲਾਂ।
ਕਮਰੇ ਚ।
ਆਹੋ, ਉੱਥੇ ਪਾ ਲਈ ਕਮਰੇ 'ਚ, ਇਹ 'ਚ ਹੀ ਪਾ ਲਾ।
ਆ ਪਪਲਾ ਵੀ ਆ ਗਈ ਤੇਰੀ ਪਪਲਾ ਪਾਈਆਂ।
ਆ ਫੜਾ, ਉਹ ਪਾ ਲਾ ਜਦ ਤੱਕ। ਚੱਲ ਆ ਵੀ ਤੇਰੇ ਹੀ ਆ।
ਕੀ ਆ?
ਪਤਾ ਨਹੀਂ ਕੀ ਕੀ ਆ। ਆ ਚੱਕ ਕੋਟ, ਆ ਦੇ, ਆ ਦੇ ਕੋਟ। ਅੱਛਾ, ਤੂੰ ਮੈਨੂੰ ਮਿਸ ਕੀਤਾ ਸੀ?
ਕੀਤਾ।
ਕਿੰਨਾ?
ਬਹੁਤ।
ਬਹੁਤ।
ਮੈਂ ਮੰਮੀ ਉੱਠ ਗਈ, ਮੈਂ ਕਿਹਾ ਮਾਮੂ ਕਦੋਂ ਆਊਗਾ?
ਹਾਂ,
ਕਹਿੰਦੀ ਮੈਨੂੰ ਨਹੀਂ ਪਤਾ।
ਤੇ ਮੰਮੀ ਨੂੰ ਪੁੱਛੀ ਗਈ ਮਾਮੂ ਕਦੋਂ ਆਊ?
ਮੈਂ ਕਿਹਾ ਫੋਨ
ਉਹ ਲਾ ਮਾ ਇਹਦੇ ਕੰਮ ਮਗਰੋਂ ਕੁੱਖ ਨਹੀਂ ਕੀਤਾ, ਗੋਹਾ ਵੀ ਉਦਾਂ ਹੀ ਪਿਆ ਜੇ ਬੰਦਾ ਗਿਆ ਆ ਘਰ 'ਚ ਇੱਕ ਬੰਦਾ ਵੀਰਾ ਸਾਡਾ ਵੀ ਬਸ ਕੁਛ ਨਹੀਂ ਯਾਰ, ਉਦਾਂ ਹੀ ਪਿਆ ਸਾਰਾ ਕੁਛ।
ਐਨ ਹੁੰਦੀਆਂ ਆ।
ਹਾਂ
ਉਹਨਾਂ ਤੁਹਾਨੂੰ ਤਾਂ ਬਹੁਤ ਫਿਰਦੀ ਆ, ਗੱਲਾਂ ਬੜੀਆਂ ਮਾਰਦੀ ਆ।
ਸ਼ਰਾਬ ਪੀ ਲੈਂਦਾ ਦੇ ਲਾ ਹਨਾ, ਕੰਮ ਨਹੀਂ ਕੀਤਾ।
ਹਾਂ।
ਉਹ ਅੰਦਰ ਵੀ ਗੰਦ ਉੱਦੇ ਪਿਆ ਆ, ਸਵੇਰ ਨੂੰ ਬੰਨਣੀ ਨਹੀਂ।
ਕਿੱਥੇ ਬੰਨਣੀ ਸਵੇਰ ਨੂੰ?
ਕਾ ਅੰਦਰ।
ਸਾਰੇ ਦੇ ਤੈਨੂੰ ਲੱਗ ਜੂਗਾ।
ਚਲੋ ਗਾਇਸ, ਹੁਣ ਮੈਨੂੰ ਫੇਰ ਕੰਮ ਕਰਨਾ ਪੈਣਾ, ਥੱਕਿਆ ਪਿਆ ਬਾਬਾ। ਏਦਾਂ ਕਰਦਾ ਕਿ ਹੁਣ ਮੈਂ ਸੌਂ ਜਾਂਦਾ, ਰਿਲੈਕਸ ਹੋ ਜਾਣਾ।
ਮਾਮੂ ਸੌ ਜਾ ਤਾਂ ਫਿਰ ਸਵੇਰ ਨੂੰ ਕੰਮ ਕਰੀ, ਸੌ ਜਾ।
ਹੈਂ? ਨਹੀਂ ਪਤਾ ਵੀ ਸਵੇਰੇ ਉਹਨੂੰ ਬੰਨਣਾ ਆ, ਔਖੀ ਹੋਊਗੀ ਵਿਚਾਰੀ। ਉਹ ਦੇ ਕਿੱਦਾਂ ਗੰਦ ਪਿਆ ਅੰਦਰ, ਬੰਨਣੀ ਕਿੱਦਾਂ ਹੈ? ਇੱਕ ਸਾਡੀ ਇਹ ਵੀ ਇੱਦਾਂ ਦੀ ਆ ਨਾ, ਜੇ ਗੋਹਾ ਨਾ ਚੱਕੋ ਬਹਿੰਦੀ ਨਹੀਂ, ਉਹਨਾਂ ਚਿਰ ਖੜੀ ਰਹੂਗੀ, ਸਾਰੀ ਰਾਤ ਖੜੀ ਰਹੂਗੀ। ਥੱਲੇ ਗੋਹਾ ਪਿਆ ਤਾਂ ਜੇ ਸਾਫ਼ ਕੀਤਾ ਫੇਰ ਬੈਠੂਗੀ। ਮੇਰੇ ਕਈ ਪਸ਼ੂ ਬਾਜ ਗੰਦ ਜਿਹੇ 'ਚ ਬੈਠੇ ਹੁੰਦੇ, ਇਹ ਨਹੀਂ ਬਹਿੰਦੇ ਹੈਗੇ। ਚਲੋ ਵਧੀਆ ਰਿਹਾ ਟੂਰ ਗਾਇਸ, ਅੱਜ ਸਾਰਾ ਏਰੀਆ ਤੁਹਾਨੂੰ ਵੀ ਦਿਖਾਇਆ ਨਾਲ ਨਾਲ। ਸੁਖਨੀ ਦਾ ਲਹਿੰਗਾ ਰਹਿ ਗਿਆ, ਹੁਣ ਇਹਦੇ ਫੰਕਸ਼ਨ ਦਾ ਲਹਿੰਗਾ ਕੱਲ੍ਹ ਨੂੰ ਲਿਆਵਾਂਗੇ ਆਪਾਂ।
ਮੰਮਾ।
ਹਜੇ 19 ਨੂੰ ਆ ਫੰਕਸ਼ਨ, ਬਥੇਰੇ ਦਿਨ ਹਜੇ, ਲੈ ਆਵਾਂਗੇ ਕੋਈ ਨਹੀਂ, ਕਿ ਪਹਿਲਾਂ ਹੀ ਲਿਆਉਣਾ?
ਹੂੰ। ਪਹਿਲੇ ਹੀ ਲਿਆਉਣਾ।
ਫਿਰ ਇੱਦਾਂ ਕਰਾਂਗੇ, ਕੱਲ੍ਹ ਨੂੰ ਜਦੋਂ ਤੂੰ ਸਕੂਲੇ ਜਾਣਾ, ਤੇਰੇ ਸਕੂਲ ਜਾਣ ਤੋਂ ਆਉਂਦੇ ਹੋਏ ਦੇਖ ਕੇ ਪਸੰਦ ਕਰ ਜਾਂਗੇ, ਠੀਕ ਹੈ?
ਰੱਖ ਜਿੰਗਾ।
ਪਿੰਕ ਰੰਗ ਦਾ ਲੈਣਾ, ਤੈਨੂੰ ਪਿੰਕ ਰੰਗ ਹੀ ਪਸੰਦ ਆ? ਹੋਰ ਕੋਈ ਕਲਰ ਲੈ ਲੈ।
ਹੂੰ। ਪਿੰਕ ਪਿੰਕ ਰੰਗ ਦਾ ਸੂਟ ਲੈ, ਪਿੰਕ ਰੰਗ ਦਾ ਰੰਗ ਆ।
ਲੈ, ਇੱਕ ਚੀਜ਼ ਜਦੋਂ ਹੁੰਦੀ ਆ ਫਿਰ ਵੱਖਰੀ ਡਿਫਰੈਂਟ ਲਈਦਾ ਕਲਰ। ਪਿੰਕ ਕਲਰ ਰਹਿਣ ਦੇ, ਹੋਰ ਕੋਈ ਪਸੰਦ ਕਰੀ।
Black colour.
ਹਾਂ, ਬਲੈਕ ਜਾਂ ਹੋਰ ਕੋਈ ਜਦ ਨਵਾਂ ਕਲਰ ਆਇਆ ਹੋਇਆ। ਇੱਧਰ ਆ, ਉਦਾਂ ਹੀ ਪਿਆ, ਮੈਂ ਸਫਾਈ ਤਾਂ ਕਰ ਦਿੰਦੇ ਅੰਦਰ। ਆਈ ਨਹੀਂ ਮੈਂ ਇੱਧਰ, ਹੱਦ ਆ ਤੁਹਾਡੇ ਵਾਲੀ।
ਏਦਾਂ ਲੱਗਦਾ ਨਹੀਂ ਜਿੱਦਾਂ।
ਛੋਟੂ ਕਹਿੰਦਾ ਇਹ ਤਾਂ ਇੱਦਾਂ ਲੱਗਦਾ ਜਿੱਦਾਂ ਇਹ ਥੋੜੇ ਨਾ ਕਰਤਾ ਹੁੰਦਾ। ਓ ਮਾਈ ਗੋਡ, ਇਹ ਡੰਗਰ ਡੰਗਰ ਹੀ ਕਹਿੰਦੇ ਇਹਨਾਂ ਨੂੰ ਤਾਂ ਹੀ ਹਨਾ। ਕੀ ਕਹਿੰਦਾ?
ਸਹੀ ਗੱਲ ਆ ਬਈ।
ਲੱਗਦਾ ਕਿ
ਏਦਾਂ ਨਾ ਇੱਕ।